ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ UPL ਦੇ ਸਾਫੀਲਾਈਜ਼ਰ ਦੀ, ਜਿਸ ਨੂੰ ਆਮ ਤੌਰ ਦੇ ਵਿੱਚ 1263 ਵੀ ਕਿਹਾ ਜਾਂਦਾ ਹੈ। ਇਹਦਾ ਕੰਮ ਕੀ ਹੈ ਬਾਈ? ਇਹਦਾ ਕੰਮ ਹੈ ਆਪਣਾ ਪਲਾਂਟ ਹੈ ਜੋ, ਉਸ ਦੇ ਤਣਿਆਂ ਨੂੰ ਉੱਲੀ ਤੋਂ ਬਚਾਉਣਾ। ਜੇਕਰ ਆਪਣਾ ਪਲਾਂਟ ਉੱਲੀ ਤੋਂ ਬਚਿਆ ਰਹੂਗਾ ਤਾਂ ਆਪਣੀ ਮਿੱਟੀ ਦੇ ਵਿੱਚ ਜੋ ਮਾਈਕਰੋ ਨਿਊਟ੍ਰੀਐਂਟਸ ਪਏ ਨੇ, ਪਲਾਂਟ ਉਹਨਾਂ ਨੂੰ ਅਬਜ਼ੌਰਬ ਕਰਨ ਦੇ ਯੋਗ ਹੋ ਜਾਂਦਾ, ਆਪਣੇ ਰੂਟਸ ਆਟੋਮੈਟਿਕਲੀ ਡਿਵੈਲਪ ਹੁੰਦੇ ਨੇ। ਜੇਕਰ ਆਪਣੇ ਪਲਾਂਟ ਦੇ ਤਣਿਆਂ ਦੇ ਵਿੱਚ ਉੱਲੀ ਹੈ ਤਾਂ ਰੂਟਸ ਬਲੌਕ ਹੋ ਜਾਂਦੀਆਂ ਨੇ ਤੇ ਆਪਣਾ ਪਲਾਂਟ ਹੈ ਜਿਹੜਾ ਬਈ, ਉਹ ਗਰੋਥ ਕਰਨੋਂ ਰੁਕ ਜਾਂਦਾ। ਸੋ ਇਸੇ ਲਈ UPL ਨੇ ਇੱਕ ਆਪਣਾ ਬ੍ਰਾਂਡ ਦਿੱਤਾ ਸਾਫੀਲਾਈਜ਼ਰ। ਇਸ ਨੂੰ ਇੱਕ ਵਾਰ ਜ਼ਰੂਰ ਵਰਤੋ। ਤੁਹਾਡੇ ਝੋਨੇ ਦੇ ਕਲੋਰੋਫਿਲ ਦੀ ਮਾਤਰਾ ਵਧਣ ਕਰਕੇ ਹਰੇਵਾਈ ਬਹੁਤ ਹੀ ਜ਼ਿਆਦਾ ਨਜ਼ਰ ਆਉਣ ਲੱਗ ਜਾਵੇਗੀ। ਧੰਨਵਾਦ।